Channel Punjabi ਦੇ canada news ਦੇ ਵਿੱਚ ਤੁਹਾਡਾ ਸਭ ਦਾ ਸਵਾਗਤ ਹੈ। ਮੈਂ ਹਰਸ਼ਦੀਪ ਸਿੰਘ, ਹੈਡਲਾਈਨਸ ਦੇ ਨਾਲ ਕਰਦੇ ਹਾਂ ਸ਼ੁਰੂਆਤ। ਪ੍ਰਧਾਨ ਮੰਤਰੀ ਮਾਰਕ ਕਾਰਨੀ ਅਤੇ ਅਮਰੀਕੀ ਰਾਸ਼ਟਰਪਤੀ ਡੋਨਲਡ ਟਰੰਪ ਦੀ ਤਾਜ਼ਾ ਮੀਟਿੰਗ ਦਾ ਮੌਕੇ ਤੇ ਨਹੀਂ ਨਿਕਲਿਆ ਕੋਈ ਹੱਲ, ਪਰ ਪੋਜ਼ਿਟਿਵ ਮਾਹੌਲ 'ਚ ਹੋਈ ਮੀਟਿੰਗ। ਅਮਰੀਕੀ ਰਾਸ਼ਟਰਪਤੀ ਨੇ ਪ੍ਰਧਾਨ ਮੰਤਰੀ ਕਾਰਨੀ ਨੂੰ ਦੱਸਿਆ ਵਰਲਡ ਕਲਾਸ ਲੀਡਰ। ਡਿਵੈਲਪਰਜ਼ ਨੂੰ ਹੁਣ ਕੰਟਰੈਕਟਰ ਅਤੇ ਸਬ ਕੰਟਰੈਕਟਰ ਦੀ ਅਦਾਇਗੀ 28 ਦਿਨਾਂ ਦੇ ਵਿੱਚ ਕਰਨੀ ਪਏਗੀ। BC Vidhan Sabha ਦੇ ਵਿੱਚ ਲਿਆਂਦਾ ਜਾ ਰਿਹਾ ਬਿੱਲ ਕਾਨੂੰਨ ਬਣਨ ਤੋਂ ਬਾਅਦ ਹੋਏਗਾ ਨਵਾਂ ਪ੍ਰੋਸੈਸ ਸਿਸਟਮ ਲਾਗੂ। Canada Mortgage and Housing Corporation ਮੁਤਾਬਕ ਮਾਰਗੇਜ ਰੀਨਿਊ ਹੋਣ ਤੋਂ ਬਾਅਦ ਪੇਮੈਂਟਸ ਅਦਾ ਕਰਨਾ ਕੈਨੇਡੀਅਨਸ ਦੇ ਲਈ ਹੋਏਗਾ ਔਖਾ, ਕਿਉਂਕਿ 2025 ਦੇ ਵਿੱਚ 60% ਮਾਰਗੇਜ ਹੋਣੀਆਂ ਨੇ ਰੀਨਿਊ। ਕੈਨੇਡਾ ਦੇ ਪ੍ਰਧਾਨ ਮੰਤਰੀ ਮਾਰਕ ਕਾਰਨੀ ਅਤੇ ਅਮਰੀਕੀ ਰਾਸ਼ਟਰਪਤੀ ਡੋਨਲਡ ਟਰੰਪ ਦਰਮਿਆਨ ਦੂਜੀ ਹਾਈ ਪ੍ਰੋਫਾਈਲ ਮੀਟਿੰਗ ਹੋਈ। ਇਸ ਦੌਰਾਨ ਮੌਕੇ ਤੇ ਕੋਈ ਨਤੀਜਾ ਨਹੀਂ ਨਿਕਲਿਆ, ਪਰ ਅਮਰੀਕੀ ਰਾਸ਼ਟਰਪਤੀ ਟਰੰਪ ਕੈਨੇਡਾ ਨੂੰ ਲੈ ਕੇ ਪੋਜ਼ਿਟਿਵ ਦਿਖਾਈ ਦਿੱਤੇ। ਪੱਤਰਕਾਰਾਂ ਨਾਲ ਗੱਲ ਕਰਦਿਆਂ ਉਹਨਾਂ ਕਿਹਾ ਕਿ ਅਸੀਂ ਚਾਹੁੰਦੇ ਹਾਂ ਕਿ ਅਮਰੀਕਾ ਆਪਣੀਆਂ ਕਾਰਾਂ ਮੁਲਕ ਵਿੱਚ ਬਣਾਏ, ਪਰ ਨਾਲੋਂ ਨਾਲ ਅਸੀਂ ਇਹ ਵੀ ਚਾਹੁੰਦੇ ਹਾਂ ਕਿ ਕੈਨੇਡਾ ਵੀ ਕਾਰ ਮੈਨੂਫੈਕਚਰਿੰਗ ਵਿੱਚ ਚੰਗਾ ਕਰੇ ਤੇ ਇਸ ਲਈ ਕੰਮ ਕੀਤਾ ਜਾ ਰਿਹਾ ਹੈ। ਟਰੰਪ ਨੇ ਕਿਹਾ ਕਿ ਬਹੁਤ ਸਾਰੇ ਪੱਖਾਂ ਉੱਤੇ ਚਰਚਾ ਜਾਰੀ ਹੈ ਅਤੇ ਉਹ ਸੋਚਦੇ ਨੇ ਕਿ ਕੈਨੇਡੀਅਨ ਪ੍ਰਾਈਮ ਮਿਨਿਸਟਰ ਖੁਸ਼ ਹੋ ਕੇ ਬਾਹਰ ਜਾਣਗੇ। ਟਰੰਪ ਮੁਤਾਬਕ ਫੈਂਟਨਲ ਕ੍ਰਾਈਸਿਸ ਹਾਲੇ ਵੀ ਹੈ, ਪਰ ਕੈਨੇਡਾ ਵੱਲੋਂ ਪਹਿਲਾਂ ਦੇ ਮੁਕਾਬਲੇ ਇਸ ਨੂੰ ਰੋਕਣ ਲਈ ਚੰਗਾ ਕੰਮ ਕੀਤਾ ਜਾ ਰਿਹਾ ਹੈ। ਅਮਰੀਕੀ ਰਾਸ਼ਟਰਪਤੀ ਵੱਲੋਂ ਪ੍ਰਧਾਨ ਮੰਤਰੀ ਕਾਰਨੀ ਨੂੰ ਵਰਲਡ ਕਲਾਸ ਲੀਡਰ ਅਤੇ ਟਫ ਨੈਗੋਸ਼ੀਏਟਰ ਵੀ ਕਿਹਾ ਗਿਆ। ਕੈਨੇਡਾ ਦੇ ਪ੍ਰਧਾਨ ਮੰਤਰੀ ਮਾਰਕ ਕਾਰਨੀ ਸਟੀਲ ਤੇ ਲੱਗੇ ਟੈਰਿਫਸ 'ਚ ਰਿਲੀਫ ਚਾਹੁੰਦੇ ਸਨ, ਪਰ ਅਮਰੀਕੀ ਰਾਸ਼ਟਰਪਤੀ ਨੇ ਕਿਹਾ ਕਿ ਅਸੀਂ ਕੰਪੀਟੀਟਰ ਹਾਂ ਅਤੇ ਉਹ ਚਾਹੁੰਦੇ ਨੇ ਕਿ ਅਮਰੀਕਨ ਸਟੀਲ ਦੀ ਵਰਤੋਂ ਹੋਵੇ। ਦੋਵੇਂ ਲੀਡਰਾਂ ਵੱਲੋਂ ਮੀਟਿੰਗ ਦੌਰਾਨ ਜੋਕ ਵੀ ਕਰੈਕ ਕੀਤੇ ਗਏ ਅਤੇ ਪ੍ਰਧਾਨ ਮੰਤਰੀ ਕਾਰਨੀ ਵੱਲੋਂ ਟਰੰਪ ਨੂੰ ਟਰਾਂਸਫੋਰਮੇਟਿਵ ਲੀਡਰ ਕਿਹਾ ਗਿਆ ਕਿ ਉਹ ਅਮਰੀਕੀ ਇਕਨੋਮੀ ਨੂੰ ਨਵੀਂ ਦਿਸ਼ਾ ਦੇ ਰਹੇ ਨੇ ਅਤੇ ਨਾਟੋ ਸਪੈਂਡਿੰਗ ਦੀ ਬਾਕੀ ਦੇਸ਼ਾਂ ਤੋਂ ਇਨਕਰੀਜ਼ ਕਰਵਾ ਰਹੇ ਨੇ। ਮੀਟਿੰਗ ਵਿੱਚ America Canada Trade Minister Dominic LeBlanc, Foreign Affairs Minister Anita Anand ਅਤੇ ਇੰਡਸਟਰੀਅਲ ਮਿਨਿਸਟਰ ਮੈਲਨੀ ਜੋਲੀ ਅਤੇ ਅਮਰੀਕਾ 'ਚ ਕੈਨੇਡਾ ਦੇ ਐਮਬੈਸਡਰ ਕ੍ਰਿਸਟੀਨ ਹਿਲਮੈਨ ਵੀ ਸ਼ਾਮਲ ਸਨ। ਅਮਰੀਕੀ ਰਾਸ਼ਟਰਪਤੀ ਨੇ ਕਿਹਾ ਕਿ ਕੁਝ ਨੈਚੁਰਲ ਕਨਫਲਿਕਟ ਨੇ, ਪਰ ਦੋਵੇਂ ਮੁਲਕਾਂ ਦੇ ਰਿਲੇਸ਼ਨ ਬਹੁਤ ਮਜ਼ਬੂਤ ਨੇ। ਪ੍ਰਧਾਨ ਮੰਤਰੀ ਮਾਰਕ ਕਾਰਨੀ ਨੇ ਆਖਿਆ ਕਿ ਕੈਨੇਡਾ ਅਮਰੀਕਾ ਇਕੱਠੇ ਹੀ ਮਜ਼ਬੂਤ ਨੇ ਅਤੇ ਜਦੋਂ ਪ੍ਰਧਾਨ ਮੰਤਰੀ ਕਾਰਨੀ ਰਾਸ਼ਟਰਪਤੀ ਟਰੰਪ ਨੂੰ ਟਰਾਂਸਫੋਰਮੇਟਿਵ ਲੀਡਰ ਕਹਿ ਰਹੇ ਸਨ ਤਾਂ ਰਾਸ਼ਟਰਪਤੀ ਟਰੰਪ ਨੇ ਐਡ ਕੀਤਾ "the merge of Canada and the United State", ਪਰ ਨਾਲ ਹੀ ਉਹਨਾਂ ਕਿਹਾ ਕਿ ਉਹ ਮਜ਼ਾਕ ਕਰ ਰਹੇ ਨੇ ਅਤੇ ਟਰੰਪ ਵੱਲੋਂ ਕਾਰਨੀ ਨੂੰ ਪਪੂਲਰ ਕਰਨ ਦਾ ਕ੍ਰੈਡਿਟ ਵੀ ਲਿਆ ਗਿਆ। ਕਾਬਲੇ ਗੌਰ ਹੈ ਕਿ ਅਮਰੀਕੀ ਰਾਸ਼ਟਰਪਤੀ ਡੋਨਲਡ ਟਰੰਪ ਹੋਰਾਂ ਦੇ ਵੱਲੋਂ ਕੈਨੇਡੀਅਨ ਪ੍ਰੋਡਕਟਸ ਦੇ ਉੱਪਰ 35% ਟੈਰਿਫ ਲਗਾਏ ਗਏ ਨੇ। ਇਸ ਤੋਂ ਇਲਾਵਾ ਲੰਬਰ, ਸਟੀਲ, ਅਲੂਮੀਨੀਅਮ ਅਤੇ ਆਟੋ ਪਾਰਟਸ ਨੂੰ ਵੱਖਰੇ ਟੈਰਿਫਸ ਦੇ ਨਾਲ ਹਿੱਟ ਕੀਤਾ ਗਿਆ ਹੈ ਅਤੇ ਇਹਨਾਂ ਤੋਂ ਰਿਲੀਫ ਚਾਹੁਣ ਦੇ ਲਈ ਲਗਾਤਾਰ ਕੈਨੇਡੀਅਨ ਪ੍ਰਧਾਨ ਮੰਤਰੀ ਵੱਲੋਂ ਅਮਰੀਕੀ ਰਾਸ਼ਟਰਪਤੀ ਦੇ ਨਾਲ ਰਾਬਤਾ ਬਣਾਇਆ ਜਾ ਰਿਹਾ ਹੈ। ਅੱਜ ਦੀ ਮੀਟਿੰਗ ਪੋਜ਼ਿਟਿਵ ਦੱਸੀ ਜਾ ਰਹੀ ਹੈ ਅਤੇ ਆਉਣ ਵਾਲੇ ਸਮੇਂ ਦੇ ਵਿੱਚ ਦੋਵੇਂ ਮੁਲਕ ਕਿਸੇ ਚੰਗੇ ਸਮਝੌਤੇ ਤੇ ਪਹੁੰਚ ਸਕਦੇ ਨੇ। ਇਸ ਤੋਂ ਇਲਾਵਾ ਯੂਨਾਈਟਿਡ ਸਟੇਟਸ, ਕੈਨੇਡਾ ਅਤੇ ਮੈਕਸੀਕੋ ਫ੍ਰੀ ਟ੍ਰੇਡ ਐਗਰੀਮੈਂਟ ਨੂੰ ਲੈ ਕੇ ਵੀ ਨੈਗੋਸੀਏਸ਼ਨਸ ਅਗਲੇ ਸਾਲ ਸ਼ੁਰੂ ਹੋਣੀਆਂ ਨੇ, ਕਿਉਂਕਿ ਇਹ ਦੁਨੀਆ ਦਾ ਇੱਕ ਸਭ ਤੋਂ ਵੱਡਾ ਫ੍ਰੀ ਟ੍ਰੇਡ ਐਗਰੀਮੈਂਟ ਹੈ। ਚਿਲਾਵੈਕ ਵਿਖੇ ਆਰਸੀਐਮਪੀ ਵੱਲੋਂ ਇੱਕ ਫੈਂਟਾਨਿਲ ਅਤੇ ਐਮਡੀਐਮਏ ਬਣਾਉਣ ਲਈ ਵਰਤੀ ਜਾਂਦੀ ਗੈਰ ਕਾਨੂੰਨੀ ਲੈਬੋਰੇਟਰੀ ਦਾ ਪਤਾ ਲਗਾਉਣ ਤੋਂ ਬਾਅਦ ਦੋ ਵਿਅਕਤੀਆਂ ਨੂੰ ਗ੍ਰਿਫਤਾਰ ਕੀਤਾ ਗਿਆ ਤੇ ਉਹਨਾਂ ਤੇ ਚਾਰਜ ਲਗਾਏ ਗਏ ਨੇ। ਚਿਲਾਵੈਕ ਆਰਸੀਐਮਪੀ ਮੁਤਾਬਕ ਘਰ ਦੇ ਦੋ ਸਟੋਰਜ਼, ਲੋਕਰ ਅਤੇ ਸਾਊਥ ਸੁਮਾਸ ਰੋਡ ਤੇ ਇੱਕ ਪ੍ਰਾਪਰਟੀ ਵਿੱਚ ਡਰੱਗ ਲੈਬ ਸੰਬੰਧੀ ਵਾਰੰਟ ਜਾਰੀ ਕੀਤੇ ਗਏ ਸਨ ਅਤੇ ਪੁਲਿਸ ਮੁਤਾਬਕ ਇਸ ਮਾਮਲੇ ਦੀ ਜਾਂਚ ਇਸ ਸਾਲ ਦੀ ਸ਼ੁਰੂਆਤ ਵਿੱਚ ਸ਼ੁਰੂ ਹੋਈ ਸੀ ਅਤੇ ਦੋਵਾਂ ਨੂੰ ਪਿਛਲੇ ਵੀਰਵਾਰ ਗ੍ਰਿਫਤਾਰ ਕੀਤਾ ਗਿਆ। ਮਾਉਂਟੀਜ਼ ਮੁਤਾਬਕ ਦੋਵਾਂ ਵਿਅਕਤੀਆਂ ਦੇ ਵਹੀਕਲ ਜ਼ਬਤ ਕਰ ਲਏ ਗਏ ਨੇ ਅਤੇ ਸਰਚ ਦੌਰਾਨ ਫੈਂਟਾਨਿਲ ਅਤੇ ਵੱਡੀ ਮਾਤਰਾ 'ਚ ਫੈਂਟਾਨਿਲ ਬਣਾਉਣ ਵਾਲਾ ਕੈਮੀਕਲ ਅਤੇ ਇਕਵਿਪਮੈਂਟ ਵੀ ਜ਼ਬਤ ਕੀਤੇ ਗਏ ਨੇ। ਪੁਲਿਸ ਮੁਤਾਬਕ ਫੌਥ ਅਤੇ ਮਾਰਟੀਨੇਜ਼ ਉੱਤੇ ਤਸਕਰੀ ਦੇ ਚਾਰਜ ਲਗਾਏ ਗਏ ਨੇ ਅਤੇ ਚਿਲਾਵੈਕ ਪ੍ਰੋਵਿੰਸ਼ੀਅਲ ਕੋਰਟ ਵਿੱਚ ਪੇਸ਼ ਕਰਨ ਤੋਂ ਬਾਅਦ ਹਿਰਾਸਤ ਦੇ ਵਿੱਚ ਰੱਖਿਆ ਗਿਆ। ਚਿਲਾਵੈਕ ਆਰਸੀਐਮਪੀ ਦੀ ਸਪੋਕਸਵੂਮੈਨ ਸਾਰਜੈਂਟ ਅਲੈਗਜ਼ੈਂਡਰਾ ਅਲਵਿਨ ਨੇ ਦੱਸਿਆ ਕਿ ਪੁਲਿਸ ਸੌਰਦਨ ਸੁਮਾਸ ਰੋਡ ਉੱਤੇ ਇਸ ਮਾਮਲੇ ਤੋਂ ਬਾਅਦ ਪਬਲਿਕ ਦੀ ਚਿੰਤਾ ਨੂੰ ਸਮਝਦੀ ਹੈ ਅਤੇ ਜਾਂਚ ਪੂਰੀ ਹੋਣ ਤੋਂ ਬਾਅਦ ਹੋਰ ਅਪਡੇਟ ਮੁਹੱਈਆ ਕਰਵਾਈ ਜਾਏਗੀ। ਕਾਬਲੇ ਗੌਰ ਹੈ ਕਿ ਇਹ ਪਹਿਲਾ ਮਾਮਲਾ ਨਹੀਂ ਹੈ। ਇਸ ਤੋਂ ਪਹਿਲਾਂ ਵੀ ਬ੍ਰਿਟਿਸ਼ ਕੋਲੰਬੀਆ ਦੇ ਵਿੱਚ ਇਸ ਢੰਗ ਦੇ ਨਾਲ ਫੈਂਟਾਨਿਲ ਬਣਾਉਣ ਵਾਲੀਆਂ ਲੈਬਸ ਨੂੰ ਪੁਲਿਸ ਵੱਲੋਂ ਖਤਮ ਕੀਤਾ ਗਿਆ ਸੀ ਅਤੇ ਅਜਿਹੇ ਮਾਮਲੇ ਸੰਬੰਧੀ ਚਰਚਾ ਪਿਛਲੇ ਸਮੇਂ ਦੌਰਾਨ ਸ਼ੁਰੂ ਹੋਈ ਸੀ, ਕਿਉਂਕਿ ਇਹ ਅਮਰੀਕਾ ਵੱਲੋਂ ਲਗਾਤਾਰ ਦੋਸ਼ ਲਗਾਏ ਜਾਂਦੇ ਨੇ ਕਿ ਕੈਨੇਡਾ ਡਰੱਗ ਤਸਕਰੀ ਅਤੇ ਡਰੱਗ ਬਣਾਉਣ ਦੇ ਲਈ ਸਭ ਤੋਂ ਦੁਨੀਆ ਦੇ ਸੇਫ ਪਲੇਸਿਸ ਦੇ ਵਿੱਚੋਂ ਇੱਕ ਹੈ। ਉਹਨਾਂ ਕਿਹਾ ਸੀ ਕਿ ਜੋ ਡਰੱਗ ਮੈਕਸੀਕੋ ਵੀ ਪਹੁੰਚਦੀ ਹੈ, ਉਸ ਦਾ ਰੂਟ ਵੀ ਕੈਨੇਡਾ ਥਰੂ ਬਣਦਾ ਹੈਗਾ। ਇਸ ਲਈ ਕੈਨੇਡੀਅਨ ਸਰਕਾਰ ਨੂੰ ਫੈਂਟਾਨਿਲ ਦੇ ਮਾਮਲੇ 'ਚ ਵੱਡੀ ਕਾਰਵਾਈ ਕਰਨੀ ਚਾਹੀਦੀ ਹੈ ਅਤੇ ਉਸੇ ਕਾਰਵਾਈ ਤਹਿਤ ਪੁਲਿਸ ਫੋਰਸਸ ਦੇ ਵੱਲੋਂ ਲਗਾਤਾਰ ਇਨਵੈਸਟੀਗੇਸ਼ਨ ਕੀਤੀ ਜਾ ਰਹੀ ਹੈ, ਪਰ ਨਾਲੋਂ ਨਾਲ ਕੰਜ਼ਰਵੇਟਿਵ ਇਸ ਮਾਮਲੇ 'ਚ ਸਖਤੀ ਚਾਹੁੰਦੇ ਨੇ। ਉਹਨਾਂ ਆਖਿਆ ਕਿ ਸਰਕਾਰ ਨੂੰ ਕ੍ਰਿਮੀਨਲਸ ਨੂੰ ਬੇਲ ਦੇਣ ਸੰਬੰਧੀ ਕਾਨੂੰਨਾਂ ਦੇ ਵਿੱਚ ਤਬਦੀਲੀ ਕਰਨੀ ਚਾਹੀਦੀ ਹੈ ਅਤੇ ਜੋ ਕੰਜ਼ਰਵੇਟਿਵ ਐਮਪੀ ਅਰਪਨ ਖੰਨਾ ਦੇ ਵੱਲੋਂ ਬਿੱਲ ਲਿਆਂਦਾ ਗਿਆ, ਉਸ ਨੂੰ ਜਲਦੀ ਪ੍ਰਾਇਓਰਟੀ ਦੇ ਆਧਾਰ ਦੇ ਉੱਪਰ VOTING ਦੇ ਲਈ ਅਤੇ ਚਰਚਾ ਦੇ ਲਈ ਲਿਆਉਣਾ ਚਾਹੀਦਾ, ਤਾਂ ਜੋ ਕਾਨੂੰਨਾਂ 'ਚ ਤਬਦੀਲੀ ਕਰਕੇ ਐਕਸਟੋਰਸ਼ਨ ਅਤੇ ਡਰੱਗਜ਼ ਨਾਲ ਸੰਬੰਧਿਤ ਕ੍ਰਿਮੀਨਲਸ ਨੂੰ ਸਖਤ ਸਜ਼ਾਵਾਂ ਦਿੱਤੀਆਂ ਜਾ ਸਕਣ। ਬ੍ਰਿਟਿਸ਼ ਕੋਲੰਬੀਆ ਦੀ ਵਿਧਾਨ ਸਭਾ ਦਾ ਫਾਲ ਸੈਸ਼ਨ ਸ਼ੁਰੂ ਹੋ ਗਿਆ ਹੈ। ਇਸ ਦੌਰਾਨ ਸਰਕਾਰ ਨੂੰ ਘੇਰਨ ਦੀ ਥਾਂ ਤੇ ਵਿਰੋਧੀਆਂ ਦੀ ਚਰਚਾ ਜ਼ਿਆਦਾ ਅੰਦਰੂਨੀ ਖਿੱਚੋਤਾਣ ਨੂੰ ਲੈ ਕੇ ਬਣੀ ਹੋਈ ਹੈ, ਕਿਉਂਕਿ BC conservative leader John Rustad ਆਪਣੀ ਲੀਡਰਸ਼ਿਪ ਬਚਾਉਣ ਲਈ ਹਰ ਸੰਭਵ ਕੋਸ਼ਿਸ਼ ਕਰ ਰਹੇ ਨੇ। ਬੇਸ਼ੱਕ ਲੀਡਰਸ਼ਿਪ ਰਿਵਿਊ ਜਿੱਤ ਕੇ ਉਹਨਾਂ ਆਪਣੀ ਕੁਰਸੀ ਬਚਾ ਲਈ ਹੈ, ਪਰ ਪਾਰਟੀ ਦੇ ਅੰਦਰੋਂ ਲਗਾਤਾਰ ਆਵਾਜ਼ਾਂ ਉੱਠ ਰਹੀਆਂ ਨੇ। ਮਾਹਰਾਂ ਦਾ ਮੰਨਣਾ ਹੈ ਕਿ ਇਲੈਕਸ਼ਨ ਜਿੱਤਣ ਲਈ ਦੋ ਤਰ੍ਹਾਂ ਦੇ ਕੰਜ਼ਰਵੇਟਿਵ ਇਕੱਠੇ ਹੋਏ ਸਨ, ਪਰ ਇਹਨਾਂ ਦਾ ਇਕੱਠਿਆਂ ਕੰਮ ਕਰਨਾ ਮੁਸ਼ਕਲ ਹੈ। ਉਹਨਾਂ ਕਿਹਾ ਕਿ ਜਦੋਂ ਪਾਰਟੀ ਦੇ ਵਿਧਾਇਕ ਫਲੋਰ ਕ੍ਰਾਸ ਕਰ ਰਹੇ ਹਨ ਤੇ ਜਨਤਕ ਤੌਰ ਤੇ ਲੀਡਰ ਦੀ ਆਲੋਚਨਾ ਕਰ ਰਹੇ ਨੇ, ਤਾਂ ਅਜਿਹੇ ਵਿੱਚ ਇਹ ਸੰਭਾਵਨਾਵਾਂ ਵੱਧ ਜਾਂਦੀਆਂ ਨੇ ਕਿ ਬਾਕੀ ਵੀ ਅਜਿਹਾ ਕਰਨ ਬਾਰੇ ਸੋਚਣਗੇ। ਬੇਸ਼ੱਕ ਜੌਨ ਰਸਟਡ ਵੱਲੋਂ ਪਾਰਟੀ ਦੇ ਇੰਟਰਨਲ ਮੁੱਦਿਆਂ ਦੀ ਥਾਂ ਤੇ ਵਿਧਾਨ ਸਭਾ ਦੇ ਫਾਲ ਸੈਸ਼ਨ 'ਚ ਪ੍ਰੋਵਿੰਸ ਵਾਸੀਆਂ ਦੇ ਮੁੱਦੇ ਚੁੱਕਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਅਤੇ ਉਹ ਇਹ ਵੀ ਕਹਿ ਰਹੇ ਨੇ ਕਿ ਫਾਲ ਸੈਸ਼ਨ ਦੌਰਾਨ ਬ੍ਰਿਟਿਸ਼ ਕੋਲੰਬੀਆ ਵਾਸੀਆਂ ਨੂੰ ਸਰਵ ਕੀਤਾ ਜਾਏਗਾ ਤੇ ਕੰਜ਼ਰਵੇਟਿਵ ਅਗਲੀ ਇਲੈਕਸ਼ਨ ਦੇ ਲਈ ਤਿਆਰ ਨੇ। ਪਰ ਇਹ ਚਰਚਾ ਵੀ ਚੱਲ ਰਹੀ ਹੈ ਕਿ ਪਾਰਟੀ ਦੇ ਕੁਝ ਵਿਧਾਇਕ ਇਹ ਚਾਹੁੰਦੇ ਨੇ ਕਿ ਜੌਨ ਰਸਟਡ ਦੀ ਲੀਡਰਸ਼ਿਪ ਨੂੰ ਲੈ ਕੇ ਐਮਐਲਏਜ਼ ਤੋਂ VOTING ਕਰਵਾਈ ਜਾਵੇ, ਜਿਸ ਦੇ ਨਤੀਜਿਆਂ ਦੇ ਆਧਾਰ ਤੇ ਫੈਸਲਾ ਲਿਆ ਜਾਵੇ। ਬੀਤੀ ਸ਼ਾਮ BC conservative caucus meeting ਦੇ ਵਿੱਚ ਵੀ ਅਜਿਹੀ ਚਰਚਾ ਚੱਲੀ, ਪਰ ਰਸਟਡ ਇਸ ਨੂੰ ਟਾਲਣ ਦੀ ਪੂਰੀ ਕੋਸ਼ਿਸ਼ ਕਰ ਰਹੇ ਨੇ ਅਤੇ ਇਹ ਸੰਭਾਵਨਾਵਾਂ ਨੇ ਕਿ ਇੱਕ ਹੋਰ ਵਿਧਾਇਕ ਫਲੋਰ ਕ੍ਰਾਸ ਕਰ ਸਕਦਾ ਹੈ, ਕਿਉਂਕਿ ਉਸ ਵੱਲੋਂ ਆਪਣੀ ਫੇਸਬੁੱਕ ਪ੍ਰੋਫਾਈਲ ਚੇਂਜ ਕਰਕੇ ਐਲਰੋਨ ਸਟਰਕੋ ਦੇ ਨਾਲ ਲਗਾਈ ਗਈ ਹੈ, ਜਿਨ੍ਹਾਂ ਨੂੰ ਪਿਛਲੇ ਦਿਨੀ ਜੌਨ ਰਸਟਡ ਦੇ ਵੱਲੋਂ ਪਾਰਟੀ ਤੋਂ ਬਾਹਰ ਕੀਤਾ ਗਿਆ ਸੀ। ਸਰੀ ਸ਼ਹਿਰ ਵਿੱਚ ਚੱਲ ਰਹੀਆਂ ਗੋਲੀਆਂ ਅਤੇ ਬਿਜ਼ਨਸਾਂ ਨੂੰ ਨਿਸ਼ਾਨਾ ਬਣਾਏ ਜਾਣ ਕਾਰਨ ਕਮਿਊਨਿਟੀ ਚਿੰਤਤ ਹੈ। ਬੀਤੇ ਕੱਲ ਸਵੇਰੇ ਇਹ ਖਬਰ ਆਈ ਸੀ ਕਿ ਰੈਸਟੋਰੈਂਟ ਚੇਨ ਉਸਤਾਦ ਜੀ 76 ਦੀ ਕਿੰਗ ਜਾਰਜ ਬੁਲੇਵਾਰਡ ਅਤੇ 156 ਸਟਰੀਟ ਵਾਲੀ ਲੋਕੇਸ਼ਨ ਨੂੰ ਸਵੇਰ ਦੇ 2:20 ਤੇ ਨਿਸ਼ਾਨਾ ਬਣਾਇਆ ਗਿਆ। ਪੁਲਿਸ ਇਸ ਦੀ ਜਾਂਚ ਕਰ ਹੀ ਰਹੀ ਸੀ ਕਿ ਇਸੇ ਰੈਸਟੋਰੈਂਟ ਚੇਨ ਦੀ ਨਿਊਟਨ ਲੋਕੇਸ਼ਨ ਨੂੰ ਵੀ ਗੋਲੀਆਂ ਦੇ ਨਾਲ ਨਿਸ਼ਾਨਾ ਬਣਾਇਆ ਗਿਆ। ਪੁਲਿਸ ਵੱਲੋਂ ਇਸ ਦੀ ਜਾਣਕਾਰੀ ਵੀ ਸਾਂਝੀ ਕੀਤੀ ਗਈ, ਪਰ ਸ਼ਹਿਰ ਵਿੱਚ ਹੋਰ ਵੀ ਸ਼ੂਟਿੰਗ ਦੀਆਂ ਘਟਨਾਵਾਂ ਸੋਮਵਾਰ ਨੂੰ ਸਾਹਮਣੇ ਆਈਆਂ ਸਨ। 76 ਐਵਨਿਊ ਅਤੇ 130 ਸਟਰੀਟ ਲੋਕੇਸ਼ਨ ਉੱਤੇ ਗੋਲੀਆਂ ਦੇ ਹੋਲ ਸਾਫ਼ ਨਜ਼ਰ ਆ ਰਹੇ ਨੇ, ਪਰ ਕੋਈ ਜ਼ਖਮੀ ਨਹੀਂ ਹੋਇਆ। ਇਸ ਤੋਂ ਪਹਿਲਾਂ 27 ਸਤੰਬਰ ਨੂੰ ਉਸਤਾਦ ਜੀ 76 ਦੀ ਮੈਪਲ ਰਿਜ ਲੋਕੇਸ਼ਨ ਨੂੰ ਨਿਸ਼ਾਨਾ ਬਣਾਇਆ ਗਿਆ ਸੀ, ਜੋ ਕਿ ਲੌਂਗਹੀਡ ਹਾਈਵੇ ਅਤੇ 218 ਸਟਰੀਟ ਤੇ ਸਥਿਤ ਹੈ। ਇੱਕ ਹੋਰ ਵੱਡਾ ਮਾਮਲਾ ਗੇਟਵੇ ਸਕਾਈ ਟ੍ਰੇਨ ਸਟੇਸ਼ਨ ਨਜ਼ਦੀਕ ਸਥਿਤ ਪੁਲਿਸ ਥਾਣੇ ਚੋਂ ਸਾਹਮਣੇ ਆਇਆ, ਜਿੱਥੇ ਕਿ ਇੱਕ ਵਿਅਕਤੀ ਵੱਲੋਂ ਗੋਲੀਆਂ ਚਲਾਈਆਂ ਗਈਆਂ ਅਤੇ ਇੱਕ ਬੈਗ ਪੁਲਿਸ ਸਟੇਸ਼ਨ ਦੇ ਵਿੱਚ ਛੱਡਿਆ ਗਿਆ, ਜਿਸ ਦੀ ਜਾਂਚ ਲਈ ਪੁਲਿਸ ਸਟੇਸ਼ਨ ਦੇ ਸਟਾਫ ਨੂੰ ਬਾਹਰ ਕੱਢਿਆ ਗਿਆ, ਪਰ ਇਸ ਵਿੱਚ ਕੁਝ ਖਤਰਨਾਕ ਨਹੀਂ ਸੀ। ਪਰ ਹੈਂਡਗਨ ਨਾਲ ਪੁਲਿਸ ਸਟੇਸ਼ਨ ਉੱਪਰ ਗੋਲੀਆਂ ਚਲਾਉਣ ਦੇ ਮਾਮਲੇ 'ਚ ਇੱਕ ਸ਼ੱਕੀ ਨੂੰ ਗ੍ਰਿਫਤਾਰ ਕੀਤਾ ਗਿਆ, ਪਰ ਇਸ ਦਾ ਕਾਰਨ ਕੀ ਸੀ, ਇਹ ਫਿਲਹਾਲ ਪੁਲਿਸ ਵੱਲੋਂ ਇਨਵੈਸਟੀਗੇਟ ਕੀਤਾ ਜਾ ਰਿਹਾ ਹੈ। ਪੁਲਿਸ ਵੱਲੋਂ ਗ੍ਰਿਫਤਾਰ ਕੀਤੇ ਗਏ ਸ਼ੱਕੀ ਦੀ ਮੈਂਟਲ ਹੈਲਥ ਹਿਸਟਰੀ ਵੀ ਦੇਖੀ ਜਾ ਰਹੀ ਹੈ ਅਤੇ ਉਹ ਵਿਅਕਤੀ ਪੁਲਿਸ ਫਾਈਲਸ ਵਿੱਚ ਪਹਿਲਾਂ ਵੀ ਆ ਚੁੱਕਿਆ, ਪਰ ਸਾਰੇ ਪੁਰਾਣੇ ਮਾਮਲੇ ਨੇ, ਤਾਜ਼ਾ ਕੋਈ ਕੇਸ ਨਹੀਂ ਹੈ। ਪੁਲਿਸ ਵੱਲੋਂ ਬੀਤੀ ਸ਼ਾਮ 3 ਕੁ ਵਜੇ ਮਾਮਲਾ ਸਾਹਮਣੇ ਆਉਣ ਤੋਂ ਬਾਅਦ ਪੂਰੇ ਇਲਾਕੇ ਨੂੰ ਵੀ ਬੰਦ ਰੱਖਿਆ ਗਿਆ ਸੀ ਤਾਂ ਜੋ ਇਨਵੈਸਟੀਗੇਸ਼ਨ ਕੀਤੀ ਜਾ ਸਕੇ। ਸਰੀ, ਐਬਸਫੋਰਡ, ਐਡਮਿੰਟਨ ਅਤੇ ਬਰੈਂਪਟਨ ਦੇ ਇਲਾਕੇ ਦੇ ਵਿੱਚ ਸਾਊਥ ਏਸ਼ੀਅਨ ਬਿਜ਼ਨੈਸਸ ਨੂੰ ਨਿਸ਼ਾਨਾ ਬਣਾਉਣ ਦੇ ਬਹੁਤ ਸਾਰੇ ਮਾਮਲੇ ਸਾਹਮਣੇ ਆਏ ਨੇ, ਪਰ ਬੀਤੇ ਕੱਲ ਭਾਵ ਕਿ ਸੋਮਵਾਰ ਨੂੰ ਸਰੀ ਦੇ ਵਿੱਚ ਕਈ ਲੋਕੇਸ਼ਨਾਂ ਦੇ ਉੱਪਰ ਗੋਲੀਆਂ ਚੱਲੀਆਂ, ਜਿਸ ਕਾਰਨ ਲੋਕਾਂ ਦੀ ਚਿੰਤਾ ਹੋਰ ਵੱਧ ਜਾਂਦੀ ਹੈ। ਬੇਸ਼ੱਕ ਪ੍ਰੋਵਿੰਸ਼ੀਅਲ ਟਾਸਕ ਫੋਰਸ ਦੇ ਵੱਲੋਂ ਇਹ ਜਾਣਕਾਰੀ ਮੁਹੱਈਆ ਕਰਵਾਈ ਗਈ ਸੀ ਕਿ ਤਿੰਨ ਲੋਕਾਂ ਨੂੰ ਐਕਸਟੋਰਸ਼ਨ ਅਤੇ ਫਾਇਰਿੰਗ ਦੇ ਮਾਮਲੇ ਦੇ ਵਿੱਚ ਗ੍ਰਿਫਤਾਰ ਕੀਤਾ ਗਿਆ ਅਤੇ ਹੋਰ ਮਾਮਲਿਆਂ ਦੀ ਵੀ ਇਨਵੈਸਟੀਗੇਸ਼ਨ ਕੀਤੀ ਜਾ ਰਹੀ ਹੈ। ਡੈਲਟਾ ਦੇ ਕਾਉਂਸਲਰ ਡਾਇਲਨ ਕਰੂਗਰ ਵੱਲੋਂ ਸ਼ਹਿਰ ਵਿੱਚ ਪਬਲਿਕ ਹੈਲਥ ਐਮਰਜੈਂਸੀ ਐਲਾਨਣ ਸੰਬੰਧੀ ਲਿਆਂਦਾ ਗਿਆ ਮੋਸ਼ਨ ਟੇਬਲ ਨਹੀਂ ਹੋ ਸਕਿਆ, ਕਿਉਂਕਿ ਮੇਅਰ ਜਾਰਜ ਹਾਰਵੀ ਵੱਲੋਂ ਮੋਸ਼ਨ ਨੂੰ ਆਊਟ ਆਫ ਆਰਡਰ ਡਿਕਲੇਅਰ ਕਰ ਦਿੱਤਾ ਗਿਆ, ਜਿਸ ਕਾਰਨ ਇਸ ਉੱਪਰ VOTING ਤੇ ਚਰਚਾ ਨਹੀਂ ਹੋ ਸਕੀ। ਕੌਂਸਲ ਡਾਇਲਨ ਵੱਲੋਂ ਇਹ ਮੋਸ਼ਨ ਸ਼ਹਿਰ ਵਿੱਚ ਐਮਰਜੈਂਸੀ ਰੂਮ 12 ਘੰਟੇ ਬੰਦ ਰਹਿਣ ਕਾਰਨ ਲਿਆਂਦਾ ਗਿਆ ਸੀ। ਉਹਨਾਂ ਕਿਹਾ ਸੀ ਕਿ ਇਸ ਸਾਲ ਵਿੱਚ ਚੌਥੀ ਵਾਰ ਹੈ ਕਿ ਲੋਕਾਂ ਨੂੰ ਐਮਰਜੈਂਸੀ ਕੇਅਰ ਤੋਂ ਬਿਨਾਂ ਛੱਡ ਦਿੱਤਾ ਗਿਆ। ਕੌਂਸਲ ਵਿੱਚ ਮੋਸ਼ਨ ਸਟੈਂਡ ਨਾ ਕਰਨ ਕਰਕੇ ਉਹਨਾਂ ਕਿਹਾ ਕਿ ਮੇਅਰ ਫੀਲ ਨਹੀਂ ਕਰ ਰਹੇ ਕਿ ਇਹ ਜ਼ਰੂਰੀ ਹੈ ਤੇ ਬ੍ਰਿਟਿਸ਼ ਕੋਲੰਬੀਆ ਦੇ ਬਾਕੀ ਸ਼ਹਿਰਾਂ ਵੱਲੋਂ ਵੀ mental health emergency, drug crisis ਨੂੰ ਐਮਰਜੈਂਸੀ ਐਲਾਨਿਆ ਗਿਆ, ਤਾਂ ਫਿਰ ਡੈਲਟਾ ਪਬਲਿਕ ਹੈਲਥ ਐਮਰਜੈਂਸੀ ਕਿਉਂ ਨਹੀਂ ਐਲਾਨ ਸਕਦਾ ਅਤੇ ਮੋਸ਼ਨ ਦਾ ਡਿਬੇਟ ਲਈ ਆਉਣ ਤੋਂ ਪਹਿਲਾਂ ਹੀ ਖਤਮ ਹੋ ਜਾਣਾ ਨਿਰਾਸ਼ ਕਰਨ ਵਾਲਾ ਹੈ। ਉਹਨਾਂ ਆਖਿਆ ਕਿ ਲਗਾਤਾਰ ਇਹ ਮੁੱਦਾ ਚੁੱਕਿਆ ਜਾਏਗਾ ਤਾਂ ਜੋ ਡੈਲਟਾ ਦੇ ਲੋਕ ਦੁਬਾਰਾ ਐਮਰਜੈਂਸੀ ਕਲੋਜ਼ਰ ਦਾ ਸਾਹਮਣਾ ਨਾ ਕਰਨ ਅਤੇ ਇੱਕ ਡਾਕਟਰ ਦੇ ਬਿਮਾਰ ਹੋਣ ਨਾਲ ਐਮਰਜੈਂਸੀ ਬੰਦ ਕਰ ਦਿੱਤੀ ਜਾਵੇ, ਇਹ ਕੋਈ ਚੰਗਾ ਸਿਸਟਮ ਨਹੀਂ ਹੈ ਅਤੇ ਇਹ ਸਮੱਸਿਆ ਸਿਰਫ ਡੈਲਟਾ ਦੀ ਨਹੀਂ ਹੈ, BC ਅਤੇ ਮੈਟਰੋ ਵੈਨਕੂਵਰ ਦੇ ਬਾਕੀ ਸ਼ਹਿਰ ਵੀ ਇਸ ਦਾ ਸਾਹਮਣਾ ਕਰ ਰਹੇ ਨੇ। Unions of British Columbia Municipalities the summit ਦੌਰਾਨ ਹੈਲਥ ਮਿਨਿਸਟਰ ਵੱਲੋਂ ਇਸ ਮੁੱਦੇ ਤੇ ਸਮਾਂ ਨਾ ਦੇਣ ਦਾ ਦੋਸ਼ ਵੀ ਉਹਨਾਂ ਲਗਾਇਆ। ਉਹਨਾਂ ਕਿਹਾ ਕਿ ਉਸ ਸਮੇਂ ਡੈਲਟਾ ਦੇ ਵੱਲੋਂ ਐਮਰਜੈਂਸੀ ਕਲੋਜ਼ਰ ਸੰਬੰਧੀ ਹੀ ਗੱਲਬਾਤ ਕੀਤੀ ਜਾਣੀ ਸੀ। ਦੂਜੇ ਪਾਸੇ ਹੈਲਥ ਮਿਨਿਸਟਰ ਦਾ ਕਹਿਣਾ ਹੈ ਕਿ ਇਸ ਸਾਲ ਪਿਛਲੇ ਸਾਲ ਦੇ ਮੁਕਾਬਲੇ 25% ਘੱਟ ਐਮਰਜੈਂਸੀ ਕਲੋਜ਼ਰ ਹੋਏ ਨੇ ਅਤੇ ਸਰਕਾਰ ਵੱਲੋਂ ਅਮਰੀਕਾ ਤੋਂ ਡਾਕਟਰ ਲਿਆਉਣ ਦੇ ਲਈ ਕੈਂਪੇਨ ਚਲਾਈ ਜਾ ਰਹੀ ਹੈ ਤੇ ਡਾਕਟਰਾਂ ਦੀ ਘਾਟ ਪੂਰੀ ਕਰਨ ਦੇ ਲਈ ਸਰਕਾਰ ਹਰ ਹੀਲਾ ਵਰਤ ਰਹੀ ਹੈ। ਇਸ ਮਾਮਲੇ ਉੱਤੇ ਮੈਨੇਜਮੈਂਟ ਨੂੰ ਲੈ ਕੇ ਵੀ ਬਿਆਨਬਾਜ਼ੀ ਹੋ ਰਹੀ ਹੈ, ਕਿਉਂਕਿ ਫਰੇਜ਼ਰ ਹੈਲਥ ਨੇ ਕਿਹਾ ਸੀ ਕਿ ਉਹ ਹਰ ਸੰਭਵ ਕੋਸ਼ਿਸ਼ ਕਰਦੇ ਨੇ ਕਿ ਐਮਰਜੈਂਸੀ ਰੂਮ ਬੰਦ ਨਾ ਹੋਵੇ, ਜੇਕਰ ਕਿਤੇ ਬੰਦ ਹੁੰਦਾ ਵੀ ਹੈ ਤੇ ਘੱਟ ਸਮੇਂ ਲਈ ਹੋਵੇ ਅਤੇ ਮਰੀਜ਼ਾਂ ਨੂੰ ਨੇੜਲੇ ਹਸਪੀਟਲ ਦੇ ਵਿੱਚ ਐਮਰਜੈਂਸੀ ਦੌਰਾਨ ਸ਼ਿਫਟ ਕੀਤਾ ਜਾਂਦਾ ਹੈ। ਪਰ ਡੈਲਟਾ ਦੇ ਮੇਅਰ ਜਾਰਜ ਹਾਰਵੀ ਨੇ ਕਿਹਾ ਕਿ ਸਿਟੀ ਫਾਇਰ ਡਿਪਾਰਟਮੈਂਟ ਮੈਨੇਜ ਕਰਦੀ ਹੈ, ਜੇਕਰ ਕੋਈ ਫਾਇਰ ਫਾਈਟਰ ਕਿਸੇ ਕਾਰਨ ਛੁੱਟੀ ਲੈਂਦਾ ਹੈ ਤਾਂ ਉਸ ਨੂੰ ਮੈਨੇਜ ਕੀਤਾ ਜਾਂਦਾ ਹੈ, ਨਾ ਕਿ ਫਾਇਰ ਸਟੇਸ਼ਨ ਨੂੰ ਬੰਦ ਕਰ ਦਿੱਤਾ ਜਾਂਦਾ ਹੈ। ਅਲਬਰਟਾ ਦੀ ਪ੍ਰੀਮੀਅਰ ਡੈਨੀਅਲ ਸਮਿਥ ਮੁਤਾਬਕ ਪ੍ਰਧਾਨ ਮੰਤਰੀ ਮਾਰਕ ਕਾਰਨੀ ਨੇ ਅਗਲੇ ਮਹੀਨੇ ਤੱਕ ਵੈਸਟ ਕੋਸਟ ਤੱਕ ਬਿਟੂਮਨ ਪਾਈਪਲਾਈਨ ਲਈ ਅਲਬਰਟਾ ਦੀ ਪਿੱਚ ਬਾਰੇ ਇੱਕ ਐਗਰੀਮੈਂਟ ਤੇ ਪਹੁੰਚਣ ਲਈ ਵਚਨਬੱਧਤਾ ਪ੍ਰਗਟਾਈ ਹੈ। ਸਮਿਥ ਵੱਲੋਂ ਪ੍ਰਧਾਨ ਮੰਤਰੀ ਦੇ ਅਮਰੀਕਾ ਜਾਣ ਤੋਂ ਪਹਿਲਾਂ ਉਹਨਾਂ ਦੇ ਨਾਲ ਮੁਲਾਕਾਤ ਕੀਤੀ ਗਈ ਸੀ, ਜਿੱਥੇ ਉਹਨਾਂ ਕਿਹਾ ਸੀ ਕਿ 16 ਨਵੰਬਰ ਗ੍ਰੇ ਕੱਪ ਤੱਕ ਕਿਸੇ ਕਿਸਮ ਦਾ ਸਮਝੌਤਾ ਹੋਣ ਦੀ ਉਮੀਦ ਹੈ। ਪ੍ਰਧਾਨ ਮੰਤਰੀ ਆਫਿਸ ਨੇ ਇਸ ਮੀਟਿੰਗ ਬਾਰੇ ਕੋਈ ਬਿਆਨ ਜਾਰੀ ਨਹੀਂ ਕੀਤਾ, ਪਰ ਅਲਬਰਟਾ ਦੀ ਪ੍ਰੀਮੀਅਰ ਵੱਲੋਂ ਐਕਸ ਉੱਤੇ ਇਸ ਬਾਰੇ ਜਾਣਕਾਰੀ ਦਿੱਤੀ ਗਈ। ਪਰ ਪ੍ਰਧਾਨ ਮੰਤਰੀ ਨੇ ਇਹ ਸੰਕੇਤ ਜ਼ਰੂਰ ਦਿੱਤਾ ਸੀ ਕਿ ਦੋਵਾਂ ਕੋਲ ਕੈਨੇਡਾ ਨੂੰ ਐਨਰਜੀ ਸੁਪਰ ਪਾਵਰ ਬਣਾਉਣ ਸਮੇਤ ਕਈ ਮੁੱਦੇ ਚਰਚਾ ਕਰਨ ਦੇ ਲਈ ਨੇ। ਸਮਿਥ ਨੇ ਕਿਹਾ ਕਿ ਪ੍ਰਧਾਨ ਮੰਤਰੀ ਨੂੰ ਉਹਨਾਂ ਦਾ ਮੈਸੇਜ ਇਹੀ ਹੈ ਕਿ ਆਇਲ ਕੰਪਨੀਆਂ ਨੂੰ ਭਰੋਸਾ ਹੋਣਾ ਚਾਹੀਦਾ ਹੈ ਕਿ ਪਾਈਪਲਾਈਨ ਭਰਨਯੋਗ ਪ੍ਰੋਡਕਸ਼ਨ ਵਧਾਉਣ ਦੀ ਇਜਾਜ਼ਤ ਦਿੱਤੀ ਜਾਏਗੀ ਅਤੇ ਮੌਜੂਦਾ ਫੈਡਰਲ ਕਾਨੂੰਨਾਂ ਕਾਰਨ ਆਇਲ ਕੰਪਨੀਆਂ ਨੂੰ ਭਰੋਸਾ ਨਹੀਂ ਹੈ, ਕਿਉਂਕਿ ਕਈ ਇਨਵਾਇਰਮੈਂਟਲ ਲਾਅ ਅਤੇ BC cost ਉੱਤੇ ਲੱਗੇ ਟੈਂਕਰ ਬੈਨ ਕਾਰਨ ਇਹ ਯਕੀਨ ਬਿਲਡ ਨਹੀਂ ਹੋ ਰਿਹਾ, ਜਿਨ੍ਹਾਂ ਕਿਹਾ ਕਿ ਸਰਕਾਰ ਨੇ ਕੰਜ਼ਿਊਮਰ ਕਾਰਬਨ ਟੈਕਸ ਰੱਦ ਕਰ ਦਿੱਤਾ ਅਤੇ ਨੈਟ ਜ਼ੀਰੋ ਪਾਲਿਸੀ ਦੇ ਵਿੱਚ ਦੇਰੀ ਕੀਤੀ ਜਾ ਰਹੀ ਹੈ। ਅਤੇ ਸਮਿਥ ਮੁਤਾਬਕ ਪ੍ਰਧਾਨ ਮੰਤਰੀ ਨੇ ਇਸ਼ਾਰਾ ਕੀਤਾ ਹੈ ਕਿ ਜੇਕਰ ਕੁਝ ਕੰਮ ਨਹੀਂ ਕਰ ਰਿਹਾ ਤਾਂ ਉਸ ਨੂੰ ਰੱਦ ਕਰਨ ਦਾ ਜਾਂ ਅਮੈਂਡ ਕਰਨ ਦਾ ਉਹ ਤਿਆਰੀ ਕਰ ਰਹੇ ਨੇ। ਪ੍ਰੀਮੀਅਰ ਸਮਿਥ ਇੰਨੀ ਦਿਨੀ ਈਸਟ ਕੈਨੇਡਾ ਦੇ ਵਿੱਚ ਸਨ ਤਾਂ ਜੋ ਵੱਡੇ ਪ੍ਰੋਜੈਕਟ ਬਣਾਉਣ ਦੇ ਲਈ ਨੈਗੋਸ਼ੀਏਸ਼ਨਸ ਹੋ ਸਕਣ ਅਤੇ ਲੌਬਿੰਗ ਕੀਤੀ ਜਾ ਸਕੇ। ਪ੍ਰਧਾਨ ਮੰਤਰੀ ਨਾਲ ਮੁਲਾਕਾਤ ਕਰਨ ਤੋਂ ਇਲਾਵਾ ਉਹਨਾਂ ਵੱਲੋਂ ਕੰਜ਼ਰਵੇਟਿਵ ਲੀਡਰ ਪੀਅਰੇ ਪੋਲੀਅਵ ਅਤੇ ਕੌਕਸ ਦੇ ਨਾਲ ਵੀ ਮੁਲਾਕਾਤ ਕੀਤੀ ਗਈ, ਜਿਨ੍ਹਾਂ BC ਦੇ ਪ੍ਰੀਮੀਅਰ ਦੀਆਂ ਪਾਈਪਲਾਈਨ ਦੀ ਤਾਜ਼ਾ ਪਿੱਚ ਨੂੰ ਫਿਕਸ਼ਨਲ ਕਹਿਣ ਦਾ ਜਵਾਬ ਵੀ ਦਿੱਤਾ ਗਿਆ। ਉਹਨਾਂ ਕਿਹਾ ਕਿ ਪ੍ਰੀਮੀਅਰ ਈਵੀ ਦਾ ਬਿਆਨ ਅਨਕੈਨੇਡੀਅਨ ਅਤੇ ਗੈਰ ਸੰਵਿਧਾਨਿਕ ਹੈ। ਸਮਿਥ ਨੇ ਅੱਗੇ ਕਿਹਾ ਕਿ ਫੈਡਰਲ ਅਧਿਕਾਰ ਖੇਤਰ ਹੋਣ ਕਾਰਨ ਪ੍ਰੀਮੀਅਰ ਨੇਸ਼ਨ ਬਿਲਡਿੰਗ ਪ੍ਰੋਜੈਕਟਾਂ ਨੂੰ ਰੋਕਣ ਦੇ ਯੋਗ ਨਹੀਂ ਨੇ, ਕਿਉਂਕਿ ਬ੍ਰਿਟਿਸ਼ ਕੋਲੰਬੀਆ ਦੇ ਪ੍ਰੀਮੀਅਰ ਡੇਵਿਡ ਈਵੀ ਨੇ ਅਲਬਰਟਾ ਦੇ ਪ੍ਰਪੋਜ਼ਲ ਨੂੰ ਫਿਕਸ਼ਨਲ ਦੱਸਿਆ ਸੀ ਅਤੇ ਨਾਲੋਂ ਨਾਲ ਕਿਹਾ ਸੀ ਕਿ ਪ੍ਰੋਵਿੰਸ਼ੀਅਲ ਸਰਕਾਰ ਦੇ ਵੱਲੋਂ ਟੈਂਕਰ ਬੈਨ ਦੀ ਵਕਾਲਤ ਕੀਤੀ ਜਾਏਗੀ ਅਤੇ ਇਸ ਨੂੰ ਬਚਾਉਣ ਦੇ ਲਈ ਹਰ ਸੰਭਵ ਕੋਸ਼ਿਸ਼ ਕੀਤੀ ਜਾਏਗੀ। ਪਰ ਅਲਬਰਟਾ ਦੀ ਪ੍ਰੀਮੀਅਰ ਡੈਨੀਅਲ ਸਮਿਥ ਦੇ ਵੱਲੋਂ ਕਿਹਾ ਗਿਆ ਕਿ ਸਰਕਾਰ ਪਾਈਪਲਾਈਨ ਸੰਬੰਧੀ ਪਹਿਲੀ ਰੂਪਰੇਖਾ ਖੁਦ ਤਿਆਰ ਕਰੇਗੀ ਅਤੇ ਇਸ ਦੇ ਬਾਅਦ ਇਸ ਨੂੰ ਫੈਡਰਲ ਕੈਲਗਰੀ ਸਥਿਤ ਦਫ਼ਤਰ ਦੇ ਵਿੱਚ ਪੁੱਜਦਾ ਕੀਤਾ ਜਾਏਗਾ ਤੇ ਫਿਰ ਪ੍ਰਾਈਵੇਟ ਕੰਪਨੀਆਂ ਵੀ ਪਾਈਪਲਾਈਨ ਬਣਾਉਣ ਦੇ ਲਈ ਅੱਗੇ ਆਉਣਗੀਆਂ। ਪਰ ਦੂਜੇ ਪਾਸੇ ਪਾਈਪਲਾਈਨ ਸੰਬੰਧੀ ਪ੍ਰਾਈਵੇਟ ਕੰਪਨੀਆਂ ਦਾ ਕਹਿਣਾ ਹੈ ਕਿ ਜਦੋਂ ਤੱਕ ਟੈਂਕਰ ਬੈਨ ਨਹੀਂ ਹਟਦਾ, ਉਸ ਸਮੇਂ ਤੱਕ ਕੈਨੇਡਾ ਦੇ ਵਿੱਚ ਪਾਈਪਲਾਈਨ ਬਣ ਹੀ ਨਹੀਂ ਸਕਦੀ। ਹੈਲੋਵੀਨ ਅਤੇ ਦੀਵਾਲੀ ਦਾ ਸਮਾਂ ਆ ਗਿਆ। ਇਸ ਦੌਰਾਨ ਸਿਟੀ ਆਫ ਸਰੀ ਵੱਲੋਂ ਸ਼ਹਿਰ ਵਾਸੀਆਂ ਨੂੰ ਯਾਦ ਕਰਵਾਇਆ ਜਾ ਰਿਹਾ ਹੈ ਕਿ ਬਿਨਾਂ ਕਿਸੇ ਪ੍ਰੋਪਰ ਸਰਟੀਫਿਕੇਸ਼ਨ ਤੋਂ ਪਟਾਕਿਆਂ ਦੀ ਸੇਲ ਅਤੇ ਚਲਾਉਣ ਤੇ ਪਾਬੰਦੀ ਹੈ ਅਤੇ ਇਸ ਦੀ ਉਲੰਘਣਾ ਕਰਨ ਉੱਤੇ $400 ਤੋਂ $50,000 ਤੱਕ ਦਾ ਜੁਰਮਾਨਾ ਲਗਾਇਆ ਜਾ ਸਕਦਾ, ਜਿਸ ਵਿੱਚ 2024 ਦੌਰਾਨ ਵਾਧਾ ਕੀਤਾ ਗਿਆ ਸੀ, ਕਿਉਂਕਿ ਅਕਤੂਬਰ ਮਹੀਨੇ ਸਰੀ ਵਿੱਚ ਬਹੁਤ ਪਟਾਕੇ ਚੱਲਦੇ ਨੇ। ਸਿਟੀ ਦੇ ਬਾਇਲਾਅ ਅਧਿਕਾਰੀਆਂ ਵੱਲੋਂ ਫੈਡਰਲ ਸਰਟੀਫਿਕੇਸ਼ਨ ਅਤੇ ਸਰੀ ਫਾਇਰ ਸਰਵਿਸ ਤੋਂ ਵੈਲਿਡ ਪਰਮਿਟ ਬਿਨਾਂ ਪਟਾਕਿਆਂ ਨੂੰ ਜ਼ਬਤ ਕੀਤਾ ਜਾਂਦਾ ਹੈ ਅਤੇ ਟਿਕਟ ਜਾਰੀ ਕੀਤੀ ਜਾਂਦੀ ਹੈ। 20 ਅਕਤੂਬਰ ਨੂੰ ਦੀਵਾਲੀ ਮੌਕੇ ਅਤੇ 31 ਅਕਤੂਬਰ ਨੂੰ ਹੈਲੋਵੀਨ ਮੌਕੇ ਪੁਲਿਸ ਅਤੇ ਬਾਇਲਾਅ ਅਧਿਕਾਰੀਆਂ ਦੀ ਜ਼ਿਆਦਾ ਐਕਟੀਵਿਟੀ ਇਲਾਕੇ ਵਿੱਚ ਰਹੇਗੀ, ਕਿਉਂਕਿ ਪਿਛਲੇ ਸਾਲ ਵੀ 1150 ਤੋਂ ਜ਼ਿਆਦਾ ਥਾਵਾਂ ਵਿਜ਼ਿਟ ਕੀਤੀਆਂ ਗਈਆਂ ਸਨ ਤੇ 130 ਤੋਂ ਜ਼ਿਆਦਾ ਟਿਕਟਾਂ ਜਾਰੀ ਕੀਤੀਆਂ ਗਈਆਂ ਸਨ। ਅਤੇ ਜੇਕਰ ਕਿਸੇ ਨੂੰ ਗੈਰ ਕਾਨੂੰਨੀ ਪਟਾਕਿਆਂ ਬਾਰੇ ਪਤਾ ਲੱਗਦਾ ਹੈ ਤਾਂ ਉਹ 604 591 4370 ਦੇ ਉੱਪਰ ਸੰਪਰਕ ਕਰ ਸਕਦਾ ਹੈ। ਸਿਟੀ ਵੱਲੋਂ ਇਕਜੁੱਟ ਹੋ ਕੇ ਸਭ ਦੀ ਸੁਰੱਖਿਆ ਦਾ ਧਿਆਨ ਰੱਖ ਕੇ ਤਿਉਹਾਰ ਮਨਾਉਣ ਦੀ ਅਪੀਲ ਕੀਤੀ ਗਈ ਹੈ। ਸਿਟੀ ਵੱਲੋਂ ਘੱਟੋ ਘੱਟ $100 ਤੋਂ $400 ਤੱਕ ਦੀ ਟਿਕਟ ਜਾਰੀ ਕੀਤੀ ਜਾ ਸਕਦੀ ਹੈ ਅਤੇ ਜ਼ਿਆਦਾ ਤੋਂ ਜ਼ਿਆਦਾ $5000 ਤੋਂ $50,000 ਤੱਕ ਦੀ ਟਿਕਟ ਇਸ਼ੂ ਕੀਤੀ ਜਾ ਸਕਦੀ ਹੈ। Canada Mortgage and Housing Agency ਮੁਤਾਬਕ ਇਸ ਸਾਲ ਅਤੇ ਅਗਲੇ ਸਾਲ ਮਾਰਗੇਜ ਰੀਨਿਊ ਕਰਵਾਉਣ ਵਾਲੇ ਕੈਨੇਡੀਅਨਸ ਨੂੰ ਮਾਰਗੇਜ ਪੇ ਕਰਨ ਵਿੱਚ ਸਟਰਗਲ ਕਰਨਾ ਪੈ ਸਕਦਾ ਹੈ। ਏਜੰਸੀ ਦੇ ਟੌਪ ਇਕਨੋਮਿਸਟ ਮੁਤਾਬਕ ਉਹ ਸਥਿਤੀ ਉੱਤੇ ਨੇੜਿਓਂ ਨਜ਼ਰ ਰੱਖ ਰਹੇ ਨੇ ਅਤੇ ਡੈਲਿਕੁਐਂਸੀ ਵਿੱਚ ਵਾਧਾ ਹੋਏਗਾ। 2024 ਚ ਕੈਨੇਡਾ 'ਚ ਮਾਰਗੇਜ ਡੈਲਿਕੁਐਂਸੀ ਰੇਟ 0.14% ਸੇ ਲੋ ਸੀ, ਪਰ ਹੁਣ ਇਹ ਵੱਧ ਸਕਦਾ ਹੈ। ਮਾਰਗੇਜ ਰੀਨਿਊ ਕਰਵਾਉਣ ਸਮੇਂ ਹਾਈ ਇੰਟਰਸਟ ਰੇਟ ਕਾਰਨ ਇਕਨੋਮੀ ਉੱਤੇ ਪ੍ਰੈਸ਼ਰ ਪਏਗਾ, ਕਿਉਂਕਿ ਲਗਭਗ ਸਾਰਿਆਂ ਵੱਲੋਂ ਪਹਿਲਾਂ ਰਿਕਾਰਡ ਲੋ ਵਿਆਜ ਦਰਾਂ 'ਚ 5 ਸਾਲ ਦੇ ਲਈ ਫਿਕਸ ਮਾਰਗੇਜ ਲਈ ਗਈ ਸੀ। ਮਾਰਗੇਜ that ਪ੍ਰਤੀਸ਼ਤ ਇਸ ਸਾਲ ਸੈਕੰਡ ਕੁਆਟਰ ਦੇ ਵਿੱਚ ਵਧਿਆ, ਕਿਉਂਕਿ ਬਹੁਤ ਸਾਰੇ ਕੈਨੇਡੀਅਨਸ ਨੇ ਕੋਵਿਡ ਪੈਂਡੈਮਿਕ ਸਮੇਂ ਘੱਟ ਵਿਆਜ ਦਰਾਂ ਤੇ ਘਰ ਅਤੇ ਕੌਂਡੋ ਖਰੀਦੇ ਸਨ। ਏਜੰਸੀ ਮੁਤਾਬਕ 2026 ਵਿੱਚ 20 ਲੱਖ ਮਾਰਗੇਜ ਰੀਨਿਊ ਹੋਣੀਆਂ ਨੇ। ਬੈਂਕ ਆਫ ਕੈਨੇਡਾ ਦੇ ਸਟਾਫ ਦੁਆਰਾ ਜੁਲਾਈ 'ਚ ਪੇਸ਼ ਕੀਤੀ ਗਈ ਰਿਪੋਰਟ ਮੁਤਾਬਕ 2025-26 'ਚ 60% ਮਾਰਗੇਜ ਰੀਨਿਊ ਹੋਣੀਆਂ ਹਨ ਅਤੇ ਸਭ ਤੋਂ ਪਹਿਲਾਂ ਦੇ ਮੁਕਾਬਲੇ ਹਾਈ ਇੰਟਰਸਟ ਰੇਟ ਪੇ ਕਰਨਾ ਪਏਗਾ, ਕਿਉਂਕਿ ਜ਼ਿਆਦਾਤਰ ਕੋਲ 5 ਸਾਲ ਲਈ ਫਿਕਸ ਮਾਰਗੇਜ ਰੇਟ ਸੀ ਅਤੇ ਮੌਜੂਦਾ ਹਾਲਾਤਾਂ 'ਚ ਹਾਊਸਿੰਗ ਸੰਕਟ ਦੀ ਸਥਿਤੀ ਵੀ ਵਿਗੜ ਸਕਦੀ ਹੈ, ਕਿਉਂਕਿ ਬਿਲਡਰ ਇਸ ਸਮੇਂ ਡਿਵੈਲਪਮੈਂਟ ਤੋਂ ਹੱਥ ਪਿੱਛੇ ਖਿੱਚ ਰਹੇ ਨੇ, ਜਿਸ ਕਾਰਨ ਸਪਲਾਈ ਘਟੇਗੀ ਅਤੇ ਆਉਣ ਵਾਲੇ ਕੁਝ ਸਾਲਾਂ ਦੇ ਵਿੱਚ ਘਰਾਂ ਦੇ ਪ੍ਰਾਈਸ ਵਧਣਗੇ। Canada Mortgage and Housing Agency ਖਾਸ ਕਰ ਟੋਰਾਂਟੋ ਦੀ ਕੌਂਡੋ ਮਾਰਕੀਟ ਨੂੰ ਲੈ ਕੇ ਚਿੰਤਤ ਹੈ, ਕਿਉਂਕਿ ਕੋਵਿਡ ਸਮੇਂ ਲੋਕਾਂ ਨੇ ਬਹੁਤ ਜ਼ਿਆਦਾ ਕੌਂਡੋ ਖਰੀਦੇ ਅਤੇ ਹੁਣ ਵਿਆਜ ਦਰਾਂ ਦੇ ਵਿੱਚ ਵਾਧਾ ਅਤੇ ਪ੍ਰਾਈਸ ਲੋ ਹੋਣ ਕਾਰਨ ਉੱਥੇ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈ ਸਕਦਾ ਹੈ ਅਤੇ GTA ਵਿੱਚ ਅਨਇੰਪਲੋਇਮੈਂਟ ਵਿੱਚ ਵੀ ਵਾਧਾ ਇਸ ਚਿੰਤਾ ਨੂੰ ਹੋਰ ਵਧਾ ਰਿਹਾ। ਟੋਰਾਂਟੋ ਹੋਮ ਇਕੁਇਟੀ ਦੇ CEO ਮੁਤਾਬਕ ਟੋਰਾਂਟੋ ਵਿੱਚ ਮਾਰਗੇਜ ਡੈਲਿਕੁਐਂਸੀ ਦੇਖ ਰਹੇ ਹਨ ਅਤੇ ਅੱਗੇ ਵਧਣਾ ਮੁਸ਼ਕਲ ਹੈ, ਜਿਸ ਕਾਰਨ ਲੋਕ ਲਾਈਨ ਆਫ ਕ੍ਰੈਡਿਟ ਚੁੱਕ ਰਹੇ ਨੇ ਅਤੇ ਕ੍ਰੈਡਿਟ ਕਾਰਡ ਦਾ ਬਿੱਲ ਘੱਟ ਤਾਰਨ ਦੇ ਲਈ ਮਜਬੂਰ ਨੇ। ਏਜੰਸੀ ਮੁਤਾਬਕ ਵੈਨਕੂਵਰ, ਮੌਂਟਰੀਅਲ ਵਿੱਚ ਵੀ ਕੌਂਡੋ ਮਾਲਕ ਇਸ ਪਰੇਸ਼ਾਨੀ ਦਾ ਸਾਹਮਣਾ ਕਰਨਗੇ, ਪਰ ਟੋਰਾਂਟੋ ਦੇ ਮੁਕਾਬਲੇ ਕਾਫੀ ਘੱਟ ਸਮੱਸਿਆ ਹੋਏਗੀ ਅਤੇ ਇਸੇ ਦੌਰਾਨ ਅਲਬਰਟਾ ਵਰਗੀਆਂ ਪ੍ਰੋਵਿੰਸਾਂ ਦੀ ਇਕਨੋਮੀ ਓਨਟਾਰੀਓ ਤੋਂ ਮਜ਼ਬੂਤ ਹੈ ਤੇ ਅਲਬਰਟਾ ਵਿੱਚ ਅਜਿਹੀ ਡੈਲਿਕੁਐਂਸੀ ਨੂੰ ਸਹਿਣ ਦੀ ਸਮਰੱਥਾ ਵੀ ਜ਼ਿਆਦਾ ਹੈ। ਬ੍ਰਿਟਿਸ਼ ਕੋਲੰਬੀਆ ਦੀ ਸਰਕਾਰ ਵੱਲੋਂ ਕੰਸਟਰਕਸ਼ਨ ਪੇਮੈਂਟ ਰੂਲਜ਼ ਸਥਾਪਿਤ ਕੀਤੇ ਜਾ ਰਹੇ ਨੇ, ਜਿਸ ਲਈ ਇੱਕ ਬਿੱਲ ਪੇਸ਼ ਕੀਤਾ ਜਾਏਗਾ, ਜਿਸ ਤਹਿਤ ਕੰਟਰੈਕਟਰ ਅਤੇ ਸਬ ਕੰਟਰੈਕਟਰ ਨੂੰ 28 ਦਿਨਾਂ ਦੇ ਵਿੱਚ ਪੈਸੇ ਦੇਣੇ ਲਾਜ਼ਮੀ ਹੋਣਗੇ ਅਤੇ ਅਜਿਹੇ ਡਿਸਪਿਊਟ ਲਈ ਪ੍ਰੋਸੈਸ ਵੀ ਬਣਾਇਆ ਜਾਏਗਾ। ਅਟਾਰਨੀ ਜਨਰਲ ਨਿੱਕੀ ਸ਼ਰਮਾ ਵੱਲੋਂ ਪ੍ਰੈਸ ਕਾਨਫਰੰਸ ਦੌਰਾਨ ਇਸ ਨੂੰ ਫੇਅਰਨੈਸ ਦਾ ਮੈਟਰ ਦੱਸਿਆ ਗਿਆ, ਜਿਨ੍ਹਾਂ ਕਿਹਾ ਕਿ ਇਹ ਇਸ ਲਈ ਹੈ ਕਿਉਂਕਿ ਕੰਸਟਰਕਸ਼ਨ ਇੰਡਸਟਰੀ ਵਿੱਚ ਕੰਮ ਕਰਨ ਵਾਲਿਆਂ ਨੂੰ ਉਹਨਾਂ ਦੇ ਕੀਤੇ ਕੰਮ ਦਾ ਪੈਸਾ ਸਮੇਂ ਸਿਰ ਮਿਲੇ। ਨਵਾਂ ਕਾਨੂੰਨ ਡਿਵੈਲਪਰ ਨੂੰ ਕੰਸਟਰਕਸ਼ਨ ਵਰਕਰ ਅਤੇ ਕੰਟਰੈਕਟਰ ਦੀਆਂ ਪੇਮੈਂਟਸ ਡਿਲੇ ਕਰਨ ਤੋਂ ਰੋਕੇਗਾ, ਕਿਉਂਕਿ ਡਿਵੈਲਪਰ ਕਈ ਵਾਰ ਮਹੀਨਿਆਂ ਬਾਅਦ ਪੇਮੈਂਟ ਕਰਦੇ ਨੇ ਅਤੇ ਕਈ ਵਾਰ ਇਹ ਵੇਟ ਟਾਈਮ ਇੰਨਾ ਲੰਮਾ ਹੋ ਜਾਂਦਾ ਹੈ ਕਿ ਕੰਟਰੈਕਟਰ ਅਤੇ ਸਬ ਕੰਟਰੈਕਟਰ ਨੂੰ ਕਰਜ਼ਾ ਚੁੱਕਣ ਦੇ ਲਈ ਮਜਬੂਰ ਹੋਣਾ ਪੈਂਦਾ ਹੈ ਅਤੇ ਪ੍ਰੋਜੈਕਟ ਪੂਰਾ ਹੋਣ ਤੋਂ ਬਾਅਦ ਵੀ ਉਡੀਕ ਕਰਨੀ ਪੈਂਦੀ ਹੈ। ਉਹਨਾਂ ਕਿਹਾ ਕਿ ਛੋਟੇ ਅਤੇ ਮੀਡੀਅਮ ਸਕੇਲ ਦੇ ਕੰਟਰੈਕਟਰ, ਜੋ ਕਿ ਫੈਮਿਲੀ ਬਿਜ਼ਨਸ ਰਨ ਕਰਦੇ ਨੇ, ਉਹਨਾਂ ਉੱਤੇ ਪ੍ਰੈਸ਼ਰ ਵੱਧ ਚੁੱਕਾ ਹੈ ਅਤੇ ਫੈਮਿਲੀਜ਼ ਮਾਨਸਿਕ ਤਣਾਅ ਮਹਿਸੂਸ ਕਰ ਰਹੀਆਂ ਨੇ, ਕਿਉਂਕਿ ਮਿਹਨਤ ਦਾ ਪੈਸਾ ਸਮੇਂ ਸਿਰ ਨਹੀਂ ਮਿਲਦਾ। ਬ੍ਰਿਟਿਸ਼ ਕੋਲੰਬੀਆ ਕੰਸਟਰਕਸ਼ਨ ਐਸੋਸੀਏਸ਼ਨ ਇਸ ਤਬਦੀਲੀ ਲਈ ਲੰਮੇ ਸਮੇਂ ਤੋਂ ਲੌਬਿੰਗ ਕਰ ਰਿਹਾ ਸੀ। BC electrical contractors association ਨੇ ਇਸ ਨੂੰ ਤਰਜੀਹੀ ਤਬਦੀਲੀ ਦੱਸਿਆ। ਉਹਨਾਂ ਕਿਹਾ ਕਿ ਇਸ ਨਾਲ ਇੰਡਸਟਰੀ ਨੂੰ ਸਪੋਰਟ ਮਿਲੇਗੀ। ਉਹਨਾਂ ਆਖਿਆ ਕਿ ਕੰਟਰੈਕਟਰ ਕਈ ਮਹੀਨਿਆਂ ਲਈ ਪੇਮੈਂਟ ਦੀ ਉਡੀਕ ਕਰਦੇ ਨੇ, ਜਦਕਿ ਉਹ 2 ਹਫ਼ਤਿਆਂ ਬਾਅਦ ਵਰਕਰਸ ਨੂੰ ਤਨਖਾਹ ਦਿੰਦੇ ਨੇ ਅਤੇ ਸਪਲਾਇਰ ਦੀਆਂ ਪੇਮੈਂਟਸ ਵੀ ਕਰਦੇ ਨੇ। ਨਵੇਂ ਰੂਲ ਅਲਬਰਟਾ ਤੇ ਓਨਟਾਰੀਓ ਵਾਂਗ ਹੀ ਕੰਮ ਕਰਨਗੇ। ਨਵਾਂ ਪ੍ਰੋਸੈਸ ਡਿਸਪਿਊਟ ਹੱਲ ਕਰੇਗਾ ਅਤੇ ਕੋਸਟਲੀ ਕੋਰਟ ਪ੍ਰੋਸੀਡਿੰਗਸ ਤੋਂ ਬਚਾਅ ਕਰੇਗਾ ਅਤੇ ਇੰਡਸਟਰੀ ਨੂੰ ਸੈਲਫ ਸਸਟੇਨਿੰਗ ਬਣਾਏਗਾ, ਪਰ ਇਸ ਨਾਲ ਅਦਾਲਤ ਵਿੱਚ ਕੇਸ ਕਰਨ ਦਾ ਅਧਿਕਾਰ ਨਹੀਂ ਬਦਲੇਗਾ। ਫੈਡਰਲ ਸਰਕਾਰ ਇੱਕ ਨਵਾਂ ਬਿੱਲ ਲਿਆਉਣ ਦੀ ਤਿਆਰੀ 'ਚ ਹੈ, ਜੋ ਕਿ ਉਹਨਾਂ ਦੇ ਪਹਿਲਾਂ ਹੀ ਪੇਸ਼ ਕੀਤੇ ਗਏ ਬਾਰਡਰ ਸੁਰੱਖਿਆ ਬਿੱਲ, ਭਾਵ ਕਿ ਸਟਰੋਂਗ ਬਾਰਡਰ ਐਕਟ ਬਿੱਲ C2 ਵਰਗਾ ਹੀ ਹੋਏਗਾ, ਪਰ ਨਵੇਂ ਬਿੱਲ 'ਚ ਉਹਨਾਂ ਧਾਰਾਵਾਂ ਨੂੰ ਹਟਾ ਦਿੱਤਾ ਜਾਏਗਾ ਜਿਨ੍ਹਾਂ ਉੱਪਰ ਵਿਰੋਧੀ ਧਿਰ ਇਤਰਾਜ਼ ਪ੍ਰਗਟ ਕਰ ਰਹੀ ਸੀ ਕਿ ਇਹ ਕੈਨੇਡੀਅਨਸ ਦੇ ਆਜ਼ਾਦੀ ਦੇ ਅਧਿਕਾਰ ਦੇ ਉੱਤੇ ਡਾਕਾ ਮਾਰੇਗਾ। ਸਰਕਾਰ ਦੇ ਚਾਰ ਸੋਰਸਸ ਨੇ ਦੱਸਿਆ ਕਿ ਇਹ ਨਵਾਂ ਬਿੱਲ ਹਫ਼ਤੇ ਦੇ ਅੰਦਰ ਹੀ ਪੇਸ਼ ਕੀਤਾ ਜਾ ਸਕਦਾ ਹੈ। ਇਸ ਬਿੱਲ ਦਾ ਮਕਸਦ ਇਹ ਯਕੀਨੀ ਬਣਾਉਣਾ ਹੈ ਕਿ ਬਾਰਡਰ ਸੁਰੱਖਿਆ ਨਾਲ ਸੰਬੰਧਿਤ ਲਏ ਜਾਣ ਵਾਲੇ ਨਿਯਮ ਪਾਰਲੀਮੈਂਟ ਦਾ ਪੜਾਅ ਪਾਰ ਕਰ ਸਕਣ, ਪਰ ਬਿਨਾਂ ਉਹਨਾਂ ਵਿਵਾਦਤ ਨਿਯਮਾਂ ਦੇ ਜੋ ਲੋਕਾਂ ਦੀ ਪ੍ਰਾਈਵੇਸੀ ਅਤੇ ਆਜ਼ਾਦੀ ਨੂੰ ਘਟਾਉਣ। ਪੁਰਾਣੇ ਬਿੱਲ C2, ਜੋ ਕਿ ਜੂਨ ਦੇ ਵਿੱਚ ਪੇਸ਼ ਕੀਤਾ ਗਿਆ ਸੀ, ਉਸ ਦੇ ਅੰਦਰ ਕਈ ਸਰਕਾਰੀ ਤਾਕਤਾਂ ਨੂੰ ਵਧਾਇਆ ਗਿਆ ਸੀ। ਇਸ 'ਚ ਹਿਊਮਨ ਟ੍ਰੈਫਿਕਿੰਗ, ਮਨੀ ਲਾਂਡਰਿੰਗ ਰੋਕਣ ਅਤੇ ਰਿਫਿਊਜੀ ਦਾਅਵਿਆਂ ਉੱਪਰ ਸਖਤ ਸੀਮਾਵਾਂ ਅਤੇ ਗਵਰਨਮੈਂਟ ਏਜੰਸੀਜ਼ ਵਿਚਕਾਰ ਜਾਣਕਾਰੀ ਸਾਂਝੀ ਕਰਨ ਵੀ ਸ਼ਾਮਲ ਸੀ। ਬਿੱਲ ਦੇ ਸਪਾਂਸਰ ਅਤੇ ਪਬਲਿਕ ਸੇਫਟੀ ਮਿਨਿਸਟਰ ਗੈਰੀ ਅਨੰਦਸਾਂਗਰੀ ਨੇ ਸਪਰਿੰਗ ਸੀਜ਼ਨ ਵਿੱਚ ਪੱਤਰਕਾਰਾਂ ਨੂੰ ਦੱਸਿਆ ਸੀ ਕਿ ਪ੍ਰਸਤਾਵਿਤ ਕੁਝ ਕਾਨੂੰਨ ਅਮਰੀਕਨ ਬਾਰਡਰ ਦੀਆਂ ਸ਼ਿਕਾਇਤਾਂ ਦੇ ਜਵਾਬ ਵਿੱਚ ਨੇ। ਕੈਨੇਡੀਅਨ ਬਾਰਡਰ ਬਹੁਤ ਜ਼ਿਆਦਾ ਖੁੱਲ੍ਹੀ ਹੈ ਤੇ ਅਮਰੀਕੀ ਰਾਸ਼ਟਰਪਤੀ ਡੋਨਲਡ ਟਰੰਪ ਨੇ ਵੀ ਕੈਨੇਡਾ ਦੇ ਸ਼ੁਰੂਆਤੀ ਟੈਰਿਫ ਲਾਉਣ ਲੱਗਿਆਂ ਇਹ ਦਲੀਲ ਦਿੱਤੀ ਸੀ ਕਿ ਕੈਨੇਡਾ ਦੇ ਬਾਰਡਰ ਰੂਲਸ ਬਹੁਤ ਨਰਮ ਨੇ, ਜਿਸ ਮਗਰੋਂ ਕੈਨੇਡਾ ਨੇ 1.3 ਬਿਲੀਅਨ ਡਾਲਰ ਦੇ ਬਾਰਡਰ ਸੁਰੱਖਿਆ ਦੇ ਲਈ ਨਵੇਂ ਪੈਸਿਆਂ ਦਾ ਐਲਾਨ ਕੀਤਾ ਸੀ। ਪਰ ਇਹ ਵੀ ਦੇਖਿਆ ਗਿਆ ਹੈ ਕਿ C2 ਵਿੱਚ ਬਹੁਤ ਸਾਰੀਆਂ ਸ਼ਰਤਾਂ ਦਾ ਸਿੱਧਾ ਸਬੰਧ ਬਾਰਡਰ ਸਿਕਿਉਰਿਟੀ ਨਾਲ ਨਹੀਂ ਹੈ, ਬਲਕਿ ਇਹਨਾਂ ਨੂੰ ਕਈ ਸਾਲਾਂ ਤੋਂ ਕਾਨੂੰਨ ਲਾਗੂ ਕਰਨ ਵਾਲੀਆਂ ਏਜੰਸੀਜ਼ ਵੱਲੋਂ ਮੰਗਿਆ ਜਾਂਦਾ ਰਿਹਾ ਹੈ। ਇਹਨਾਂ 'ਚੋਂ ਕੁਝ ਵਿਵਾਦਤ ਹਿੱਸੇ ਐਸੇ ਨੇ ਜਿਨ੍ਹਾਂ ਤਹਿਤ ਕੈਨੇਡਾ ਪੋਸਟ ਨੂੰ ਪਾਰਸਲ ਖੋਲ੍ਹਣ ਦਾ ਹੱਕ ਮਿਲ ਜਾਂਦਾ ਹੈ ਜਾਂ ਫਿਰ ਪੁਲਿਸ ਨੂੰ ਕਿਸੇ ਵਿਅਕਤੀ ਦੇ ਡਿਜੀਟਲ ਡਾਟੇ ਤੱਕ ਬਿਨਾਂ ਕਿਸੇ ਠੋਸ ਵਾਜਬ ਵਜ੍ਹਾ ਦੇ ਅਸੈਸ ਮਿਲ ਸਕਦਾ ਹੈ। ਇਹਨਾਂ ਗੱਲਾਂ ਨੇ ਹਿਊਮਨ ਰਾਈਟਸ ਸਮੂਹਾਂ ਨੂੰ ਕਾਫੀ ਅਗਾਹ ਕੀਤਾ ਤੇ ਉਹਨਾਂ ਦੇ ਵੱਲੋਂ ਇਸ ਦਾ ਵਿਰੋਧ ਕੀਤਾ ਜਾ ਰਿਹਾ ਸੀ। ਵਿਰੋਧ ਵਿੱਚ ਐਨਡੀਪੀ ਅਤੇ ਕੰਜ਼ਰਵੇਟਿਵ ਪਾਰਟੀ ਨੇ ਕਿਹਾ ਸੀ ਕਿ ਉਹ ਬਿੱਲ C2 ਨੂੰ ਇਸੇ ਮੌਜੂਦਾ ਰੂਪ ਦੇ ਵਿੱਚ ਸਮਰਥਨ ਨਹੀਂ ਦੇਣਗੇ। ਇਹ ਮਿਨੋਰਟੀ ਲਿਬਰਲ ਗਵਰਨਮੈਂਟ ਲਈ ਚੁਣੌਤੀ ਵਾਲੀ ਗੱਲ ਬਣੀ ਹੋਈ ਹੈ, ਕਿਉਂਕਿ ਬਿਨਾਂ ਕਿਸੇ ਹੋਰ ਪਾਰਟੀ ਦੇ ਸਹਿਯੋਗ ਤੋਂ ਇਹ ਬਿੱਲ ਪਾਸ ਕਰਨਾ ਮੁਸ਼ਕਲ ਹੈ।
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ Channel Punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।